ਮੈਂ ਪੀਟਰ ਮੱਟੂ, ਘੱਟ ਗਿਣਤੀ ਜ਼ਿਲ੍ਹਾ ਵਾਈਸ ਪ੍ਰਧਾਨ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੀਡੀਆ ਦਾ ਵੀ ਧੰਨਵਾਦ ਕਰਦਾ ਜੈਮਸੀ ਦੀ। ਮੈਂ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦਾ, ਜਿਨ੍ਹਾਂ ਨੇ ਮੈਨੂੰ ਮੇਰੇ ਤੇ ਇੰਨਾ ਭਰੋਸਾ ਦਿਵਾ ਕੇ ਮੈਨੂੰ ਅੱਜ ਇੰਪਰੂਵਮੈਂਟ ਟਰਸਟ ਦਾ ਟਰਸਟੀ ਨਿਯੁਕਤ ਕੀਤਾ ਹੈ। ਔਰ ਧੰਨਵਾਦ ਕਰਦਾ ਹਾਂ ਆਪਣੀ ਸਾਰੀ ਲੀਡਰਸ਼ਿਪ ਦਾ, ਭਗਵੰਤ ਮਾਨ ਜੀ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸੰਦੀਪ ਪਾਠਕ ਜੀ ਔਰ ਆਪਣੇ ਲੋਕਲ ਲੀਡਰ ਦਾ ਵੀ, ਲੀਡਰਸ਼ਿਪ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਮੇਰੇ ਤੇ ਭਰੋਸਾ ਕਰਦੇ ਹੋਇਆ ਮੈਨੂੰ ਇੰਪਰੂਵਮੈਂਟ ਟਰਸਟ ਦਾ ਟਰਸਟੀ ਨਿਯੁਕਤ ਕੀਤਾ। ਔਰ ਜੋ ਮੇਰੇ ਤੇ ਜ਼ਿੰਮੇਵਾਰੀ ਦਿੱਤੀ ਗਈ ਹੈ, ਇਸ ਜ਼ਿੰਮੇਵਾਰੀ ਨੂੰ ਅਸੀਂ ਵਫਾਦਾਰੀ ਨਾਲ, ਸਾਡੇ ਨਾਲ ਚੇਅਰਮੈਨ ਰਜੀਵ ਸ਼ਰਮਾ ਜੀ ਨੇ ਜੋ ਵੀ ਸਾਨੂੰ ਜ਼ਿੰਮੇਵਾਰੀ ਦਿੱਤੀ, ਅਸੀਂ ਬੜੀ ਵਫਾਦਾਰੀ ਨਾਲ ਨਿਭਾਵਾਂਗੇ ਔਰ ਗੁਰਦਾਸਪੁਰ ਦੀ ਡਿਵੈਲਪਮੈਂਟ ਵਿੱਚ ਕੋਈ ਵੀ ਕਮੀ ਨਹੀਂ ਛੱਡਾਂਗੇ। ਔਰ ਮੈਂ ਜਦੋਂ ਇਹ ਪਾਰਟੀ ਨੂੰ ਸ਼ੁਰੂ ਕੀਤਾ ਸੀ ਸਨ ਦੋ ਹਜ਼ਾਰ ਤੇਰਾਂ ਦੇ ਵਿੱਚ, ਤੇ ਅਸੀਂ ਇੱਥੋਂ ਤੱਕ ਸੋਚਿਆ ਨਹੀਂ ਵੀ ਕਦੀ ਸਾਨੂੰ ਸਰਕਾਰ ਦੇ ਵਿੱਚ ਵੀ ਅਹੁਦੇ ਮਿਲਣਗੇ ਜਾਂ ਸਾਨੂੰ ਇੰਪਰੂਵਮੈਂਟ ਟਰਸਟ ਦਾ ਟਰਸਟੀ ਵੀ ਕਦੇ ਲਾਇਆ ਜਾਏਗਾ। ਪਾਰਟੀ ਨੇ ਮੇਰੇ ਤੇ ਵਿਸ਼ਵਾਸ ਕਰਦਿਆਂ ਹੋਇਆ ਇੱਕ ਸਰਕਲ ਪ੍ਰਧਾਨ ਤੋਂ ਸ਼ੁਰੂ ਕਰਦਿਆਂ ਹੋਇਆ ਫਿਰ ਮੈਨੂੰ ਹਲਕਾ ਕੋਆਰਡੀਨੇਟਰ ਲਾਇਆ ਗਿਆ, ਫਿਰ ਘੱਟ ਗਿਣਤੀ ਦਾ ਵਾ ਆਪਣੇ ਜਨਰਲ ਸੈਕਟਰੀ ਲਾਇਆ ਗਿਆ, ਉਸ ਤੋਂ ਬਾਅਦ ਫਿਰ ਮੈਨੂੰ ਵਾ- ਆਪਣੇ ਘੱਟ ਗਿਣਤੀ ਵਾਈਸ ਜ਼ਿਲ੍ਹਾ ਪ੍ਰਧਾਨ ਲਾਇਆ ਗਿਆ ਪਾਰਟੀ ਵੱਲੋਂ। ਔਰ ਪਾਰਟੀ ਜੋ ਜੋ ਅਸੀਂ ਪਾਰਟੀ ਨੇ ਜਿੰਨੀਆਂ ਵੀ ਜ਼ਿੰਮੇਵਾਰੀ ਸਾਨੂੰ ਦਿੱਤੀਆਂ, ਉਹ ਅਸੀਂ ਵਫਾਦਾਰੀ ਨਾਲ ਨਿਭਾਉਂਦੇ ਰਹੇ ਹਾਂ। ਕੋਈ ਵੀ ਡਿਊਟੀ ਦੇਣੀ ਪਾਰਟੀ ਨੇ, ਅਸੀਂ ਵਫਾਦਾਰੀ ਨਾਲ ਕੰਮ ਕਰਨਾ। ਔਰ ਜਿੰਨੇ ਵੀ ਸਾਡੇ ਵਰਕਰ ਨੇ, ਮੈਂ ਉਹਨਾਂ ਨੂੰ ਵੀ ਇਹੋ ਗੱਲ ਕਰਨਾ ਚਾਹੁੰਦਾ ਕਿ ਨਿਰਾਸ਼ ਨਾ ਹੋਵੋ। ਜੇ ਕੋਈ ਕੰਮ ਕਰਦਾ, ਮਿਹਨਤ ਕਰਦਾ ਪਾਰਟੀ ਦੇ ਵਿੱਚ, ਤਾਂ ਪਾਰਟੀ ਉਹਦੀ ਕਦਰ ਕਰਦੀ ਏ ਔਰ ਪਾਰਟੀ ਉਹਨੂੰ ਉਸ ਦੀ ਮਿਹਨਤ ਦਾ ਫਲ ਵੀ ਦਿੰਦੀ ਏ। ਕਿਉਂਕਿ ਮੈਂ ਕਦੀ ਇਹ ਚੀਜ਼ ਸੋਚੀ ਨਹੀਂ ਸੀ ਵੀ ਮੈਨੂੰ ਵੀ ਕਦੀ ਇੰਪਰੂਵਮੈਂਟ ਟਰਸਟ 'ਚ ਟਰਸਟੀ ਬਹਾਲਿਆ ਜਾਏਗਾ। ਤੇ ਇਹ ਇਹ ਆਮ ਆਦਮੀ ਪਾਰਟੀ ਇੱਕ ਐਸੀ ਪਾਰਟੀ ਹੈ ਜਿਹੜੀ ਲੋਕਾਂ ਦੀ ਬਾਂਹ ਫੜਦੀ ਆ, ਆਮ ਲੋਕਾਂ ਦੀ ਗੱਲ ਸੁਣਦੀ ਆ। ਔਰ ਮੈਂ ਬਹੁਤ ਹੀ ਧੰਨਵਾਦ ਕਰਦਾ ਫਿਰ ਤੋਂ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ।
ਅੱਜ ਬਹੁਤ ਖੁਸ਼ੀ ਦਾ ਮੁਕਾਮ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਥੱਲੇ ਅੱਜ ਗੁਰਦਾਸਪੁਰ ਇੰਪਰੂਵਮੈਂਟ ਟਰਸਟ ਦੇ ਵਿੱਚ ਪੀਟਰ ਮੱਟੂ ਜੀ ਨੂੰ ਨਾਮਜ਼ਦ ਕੀਤਾ ਜੇ ਟਰਸਟੀ। ਬੜਾ ਲੰਬਾ ਸਮਾਂ ਇਹਨਾਂ ਨੇ ਪਾਰਟੀ ਦੀ ਸੇਵਾ ਕੀਤੀ ਆ ਔਰ ਮੈਂ ਇਹਨਾਂ ਨੂੰ ਮੁਬਾਰਕ ਦਿੰਦਾ, ਸ਼ੁਭਕਾਮਨਾਵਾਂ ਦਿੰਦਾ ਔਰ ਆਸ ਕਰਦਾ ਕਿ ਗੁਰਦਾਸਪੁਰ ਦੇ ਵਿਕਾਸ ਦੇ ਵਿੱਚ ਇਹ ਬਹੁਤ ਵੱਡਾ ਹਿੱਸਾ ਪਾਉਣਗੇ, ਤਾਂ ਕਿ ਲੋਕਾਂ ਦੀ ਜ਼ਿੰਦਗੀ ਜਿਹੜੀ ਆ ਸੁਖੈਣੀ ਹੋ ਸਕੇ ਔਰ ਜ਼ਿੰਦਗੀ ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕ ਸਕੀਏ। ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਮੁਬਾਰਕਾਂ ਤੇ ਸ਼ੁਭਕਾਮਨਾਵਾਂ।
ਨਮਸਕਾਰ ਜੀ, ਮੇਰਾ ਨਾਮ ਸਨੀ ਮਸੀਹ ਹੈ। ਮੈਂ ਜ਼ਿਲ੍ਹਾ ਗੁਰਦਾਸਪੁਰ ਦਾ ਆਮ ਆਦਮੀ ਪਾਰਟੀ ਦਾ ਮਿਨੋਰਟੀ ਵਿੰਗ ਦਾ ਜ਼ਿਲ੍ਹਾ ਪ੍ਰਧਾਨ ਹੈ। ਨਾਲ ਦੇ ਨਾਲ ਮੈਂ ਧੰਨਵਾਦ ਕਰਦਾ ਵਾਂ ਪਾਰਟੀ ਹਾਈ ਕਮਾਂਡ ਦਾ, ਜਿਨ੍ਹਾਂ ਨੇ ਲੀਡਰਸ਼ਿਪ ਨੇ ਜੋ ਮਾਣ ਸਤਿਕਾਰ ਸਾਡੇ ਭਾਈਚਾਰੇ ਨੂੰ ਪੀਟਰ ਮੱਟੂ ਤੇ ਵਿਸ਼ਵਾਸ ਦਿੱਤਾ ਵਾ, ਇਹਨਾਂ ਨੂੰ ਇੰਪਰੂਵਮੈਂਟ ਟਰਸਟ ਗੁਰਦਾਸਪੁਰ ਦਾ ਟਰਸਟੀ ਲਾਇਆ ਵਾ। ਔਰ ਇਹ ਬਹੁਤ ਵੱਡੀ ਔਰ ਬੜੀ ਵੱਡੀ ਮਾਨ ਸਨਮਾਨ ਦੀ ਗੱਲ ਹੈ ਕਿ ਸਾਡੇ ਲੋਕਾਂ ਨੂੰ ਵੀ ਕਿ ਕਮਿਸ਼ਨਾਂ ਤੋਂ, ਦੂਜੇ ਔਰ ਚੀਜ਼ਾਂ ਤੋਂ ਹਟਾ ਕੇ ਅੱਜ ਜਨਰਲ ਕੈਟਾਗਰੀ ਦੇ ਵਿੱਚ ਸਰਕਾਰ ਦੇ ਵਿੱਚ ਸਾਨੂੰ ਬਿਠਾਇਆ ਵਾ। ਔਰ ਇਹ ਕੋਈ ਛੋਟੀ ਮੋਟੀ ਗੱਲ ਨਹੀਂ ਆ, ਇੱਕ ਬਹੁਤ ਵੱਡੀ ਗੱਲ ਹੈ। ਔਰ ਜੋ ਮਿਹਨਤ ਪੀਟਰ ਮੱਟੂ ਸਾਹਿਬ ਦੀ ਰਹੀ ਪਾਰਟੀ ਦੇ ਪ੍ਰਤੀ, ਅੱਜ ਉਹਦਾ ਮਾਣ ਸਤਿਕਾਰ ਜੋ ਮਿਲਾ ਗਿਆ ਵਾ, ਮੈਂ ਪਾਰਟੀ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ।
ਸਭ ਤੋਂ ਪਹਿਲਾਂ ਜੀ ਅ, ਮੈਂ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਜਿਨ੍ਹਾਂ ਨੇ ਕਾ ਪਿਛਲੇ ਕਾਫੀ ਸਮੇਂ ਤੋਂ ਅਸਾਮੀਆਂ ਭਰੀਆਂ ਨਹੀਂ ਸੀਗੀਆਂ, ਜਿਹੜੀ ਆ ਟਰੱਸਟੀ ਦੀ ਅਸਾਮੀ ਹੈਗੀ ਆ, ਖਾਲੀ ਪਈਆਂ ਸੀ ਤਕਰੀਬਨ ਪਿਛਲੇ ਚਾਰ ਪੰਜ ਸਾਲਾਂ ਤੋਂ। ਉਹਨੂੰ ਭਰਦੇ ਹੋਏ ਇਹਨਾਂ ਨੇ ਪੀਟਰ ਮਸੀਹ ਜੀ ਨੂੰ ਟਰੱਸਟੀ ਲਾਇਆ ਗੁਰਦਾਸਪੁਰ ਇੰਪਰੂਵਮੈਂਟ ਟਰਸਟ ਦਾ ਜੀ। ਤੇ ਮੈਂ ਹਾਈ ਕਮਾਂਡ ਦਾ ਧੰਨਵਾਦ ਕਰਦਾ ਤੇ ਪੀਟਰ ਮਸੀਹ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਉਮੀਦ ਕਰਦੇ ਹਾਂ ਕਿ ਅ, ਇਕੱਠੇ ਅ, ਕੰਮ ਕਰਦੇ ਹੋਏ ਟਰਸਟ ਨੂੰ ਹੋਰ ਉਚਾਈਆਂ ਤੱਕ ਲੈ ਕੇ ਜਾਵਾਂਗੇ, ਜਿੰਨਾ ਸ਼ਹਿਰ ਦਾ ਵਿਕਾਸ ਵੀ ਹੋਏਗਾ ਤੇ ਅਤੇ ਹੋਰ ਜਿਹੜੇ ਰੁਕੇ ਹੋਏ ਕੰਮ ਪੈਂਡਿੰਗ ਜਿਹੜੇ ਨੇ, ਉਹ ਜਲਦ ਤੋਂ ਜਲਦ ਕਰਵਾਏ ਵੀ ਜਾਣਗੇ। ਕਮਿਊਨਿਟੀ ਦੇਖੋ ਜੀ, ਅ, ਇਹ ਪਿਛਲੀਆਂ ਪਾਰਟੀਆਂ ਵਿੱਚ ਹੁੰਦੀਆਂ ਸੀ ਤੇ ਜਾਤ ਪਾਤ ਦੇਖੀ ਜਾਂਦੀ ਸੀ, ਇਸ ਵਾਰ ਕੋਈ ਨਹੀਂ ਹੈ, ਸਾਰੇ ਇੱਕੋ ਜਿਹੇ ਆ ਜੀ। ਸਾ- ਆਮ ਆਦਮੀ ਪਾਰਟੀ ਵਾਸਤੇ ਸਾਰੇ ਇੱਕੋ ਜਿਹੇ ਆ ਜੀ, ਹਰੇਕ ਨੂੰ ਬਣਦਾ ਮਾਨ ਸਨਮਾਨ ਦਿੱਤਾ ਜਾਵੇਗਾ।